ਸਤਿ ਸ਼੍ਰੀ ਅਕਾਲ ਦੋਸਤੋ, ਦੇਖ ਲਓ ਤੁਸੀਂ ਇੰਗਲੈਂਡ ਦੀਆਂ ਰੌਣਕਾਂ। ਇੱਥੇ ਪੰਜਾਬੀ ਵੀ ਬੜੇ ਵੇ ਅਤੇ ਇੰਡੀਆ ਤੋਂ ਵੀ ਲੋਕ ਇੱਥੇ ਬੜਾ ਆਉਣਾ ਚਾਹੁੰਦੇ ਵੇ। ਖੈਰ, ਅੱਜ ਕੱਲ੍ਹ ਦੇ ਕਾਨੂੰਨ ਬੜੇ ਸਖਤ ਹੋ ਗਏ ਵੇ, ਫਿਰ ਵੀ ਪੰਜਾਬੀਆਂ ਦੀ ਇਹੋ ਖਾਹਿਸ਼ ਹੁੰਦੀ ਵੀ ਕਿਸੇ ਤਰੀਕੇ ਨਾਲ ਇੰਗਲੈਂਡ ਚਲੇ ਜਾਈਏ ਅਤੇ ਜਾ ਕੇ ਮੌਜਾਂ ਲੁੱਟਾਂਗੇ। ਇੱਥੇ ਦੋਸਤੋ ਜਿਹੜੇ ਪੰਜਾਬੀ ਰਹਿੰਦੇ ਵੇ ਨਾ, ਉਹਨਾਂ ਬੜੀ ਮਿਹਨਤ ਕੀਤੀ ਪਹਿਲਾਂ, ਬੜੀ ਮੁਸ਼ਕਲ ਸੈੱਟ ਹੋਏ ਵੇ। ਪਹਿਲਾਂ ਪਹਿਲਾਂ ਦੇ ਕੋਈ ਟੈਲੀਫੋਨ ਨਹੀਂ ਸੀ ਹੁੰਦੇ, ਮੋਬਾਈਲ ਨਹੀਂ ਸੀ ਹੁੰਦੇ ਅਤੇ ਬੜੀ ਮੁਸ਼ਕਲ ਨਾਲ ਸੈਟਿੰਗ ਕੀਤੀ ਹੈ। ਪਾਉਂਡ ਦਾ ਰੇਟ ਵੀ ਬੜਾ ਘੱਟ ਹੁੰਦਾ ਸੀ ਅਤੇ ਇੰਡੀਆ ਤੋਂ ਵੀ ਬਾਹਰ ਆਉਣਾ ਬੜਾ ਮੁਸ਼ਕਲ ਸੀ, ਲੋਕਾਂ ਕੋਲ ਇੰਨੇ ਪੈਸੇ ਨਹੀਂ ਸੀ ਹੁੰਦੇ। ਅੱਜ ਕੱਲ੍ਹ ਤਾਂ ਇੰਡੀਆ 'ਚ ਵੀ ਲੋਕਾਂ ਨੇ ਬੜੇ ਪੈਸੇ ਕਮਾਏ ਵੇ, ਤਦ ਹੀ ਲੋਕ ਸਟੱਡੀ ਕਰਨ ਆ ਜਾਂਦੇ ਬੱਚੇ। ਕੁੜੀਆਂ ਵੀ ਘੱਟ ਨਹੀਂ ਕਿਸੇ ਨਾਲੋਂ, ਉਹ ਵੀ ਕਾਫੀ ਆਈਆਂ, ਇਕੱਲੀਆਂ ਵੀ ਆਈਆਂ, ਮੁੰਡੇ ਵੀ ਆਏ ਵੇ। ਪਲੱਸ ਟੂ ਕੀਤੀ ਅਤੇ ਇੰਗਲੈਂਡ ਅਤੇ ਕੈਨੇਡਾ 'ਚ ਹੈਂਡਲ ਮੋੜ ਲੈਂਦੇ ਵੇ ਵੀ ਉੱਥੇ ਜਾ ਕੇ ਪੜ੍ਹਨਾ ਹੈਗਾ। ਬਾਕੀ ਦੋਸਤੋ, ਇਹ ਤੁਸੀਂ ਦੇਖ ਲਓ, ਕਰਿਆਨੇ ਦੀ ਦੁਕਾਨ ਹੈਗੀ ਜੇ, ਪੰਜਾਬੀ ਮਾਹੌਲ 'ਤੇ ਮਿਲ ਜਾਂਦਾ, ਖਾਣਾ ਵੀ ਹਰ ਕੋਈ ਮਿਲ ਜਾਂਦਾ, ਲੇਕਿਨ ਖਾਣਾ ਖਾਣ ਵਾਸਤੇ ਵੀ ਕਿਸਮਤ ਚਾਹੀਦੀ ਹੈ। ਇੰਡੀਆ ਤੋਂ ਲੋਈ ਲੋਕ ਇਹੋ ਸੋਚਦੇ ਨਾ ਵੀ ਬਾਹਰ ਮੌਜਾਂ ਲੁੱਟਦੇ ਨੇ, ਐਵੇਂ ਚੰਗੇ ਪੈਸੇ ਕਮਾਉਂਦੇ ਨੇ, ਵਧੀਆ ਰੋਟੀ ਖਾਂਦੇ ਹੋਣਗੇ, ਐਸ਼ਾਂ ਕਰਦੇ ਹੋਣਗੇ ਪੰਜਾਬੀ। ਦੋਸਤੋ, ਸਾਰੇ ਐਸ਼ਾਂ ਨਹੀਂ ਜੇ ਕਰਦੇ, ਇੱਥੇ ਦੀ ਬੜੀ ਬਿਜੀ ਲਾਈਫ ਹੈਗੀ ਜੇ। ਜੇ ਮੀਆਂ ਬੀਵੀ ਇੱਥੇ ਆਏ ਹੋ ਨਾ ਤਾਂ ਦੋਨੋਂ ਕੰਮ ਕਰਦੇ ਵੇ। ਇਕੱਲਾ ਆਦਮੀ ਅਗਰ ਕੰਮ ਕਰੇਗਾ ਤਾਂ ਖਰਚੇ ਨਹੀਂ ਜੇ ਨਿਕਲਦੇ। ਬਿਜ਼ਨਸ ਕਰ ਲਓ ਵੱਖਰੀ ਗੱਲ ਹੈ, ਜੋਬ 'ਚੋਂ ਖਰਚੇ ਕੱਢਣੇ ਬੜੀ ਮੁਸ਼ਕਿਲ ਹੈ, ਕਿਰਾਏ ਕੱਢਣੇ ਬੜੀ ਮੁਸ਼ਕਿਲ ਹੈ। ਅਤੇ ਜਦੋਂ ਆਦਮੀ ਕੰਮ 'ਤੇ ਲੱਗ ਜਾਂਦਾ ਫਿਰ ਆ ਜਾਂਦਾ ਲਾਲਚ ਵਿੱਚ। ਅਤੇ ਜਿਨ੍ਹਾਂ ਦੇ ਬੱਚੇ ਵੀ ਬੱਚੇ ਵੀ ਦੁਖੀ ਹੋ ਜਾਂਦੇ ਵੇ, ਕਿਉਂਕਿ ਮਾਂ ਵੀ ਕੰਮ ਕਰਦੀ ਅਤੇ ਪਿਓ ਵੀ ਕੰਮ ਕਰਦਾ। ਅਗਰ ਮਾਂ ਸਵੇਰੇ ਛੇ ਤੋਂ ਲੈ ਕੇ ਦੋ ਵਜੇ ਤੱਕ ਕੰਮ ਕਰਦੀ ਨਾ, ਤਾਂ ਘਰੋਂ ਪੰਜ ਵਜੇ ਚਲੀ ਜਾਂਦੀ ਹੈ ਅਤੇ ਤਿੰਨ ਵਜੇ ਛੁੱਟੀ ਕਰਦੀ, ਸਾਢੇ ਤਿੰਨ ਚਾਰ ਵਜੇ ਘਰ ਪਹੁੰਚਦੀ ਹੈ। ਕੋਈ ਸਕੂਲ ਦਾ ਟਾਈਮ ਨਹੀਂ ਬੱਚਿਆਂ ਨੂੰ ਭੇਜਣ ਦਾ, ਕੋਈ ਕੁਛ ਨਹੀਂ। ਕਈਆਂ ਦੇ ਘਰ ਵਾਲੇ ਘਰ ਏ, ਉਹ ਭੇਜ ਦਿੰਦੇ ਜੇ ਡਿਊਟੀ ਹੈ, ਉਲਟੀ ਡਿਊਟੀ ਹੈ, ਨਹੀਂ ਤਾਂ ਫਿਰ ਆਂਢੀਆਂ ਗੁਆਂਢੀਆਂ ਦੇ ਜਾਂਦੇ ਵੇ, ਥੋੜ੍ਹੇ ਪੈਸੇ ਦਿੰਦੇ ਘੰਟੇ ਦੇ, ਉਹ ਤਿਆਰ ਕਰਕੇ ਭੇਜਦੇ। ਹੁਣ ਜੋ ਮਾਂ ਨੇ ਬੱਚਿਆਂ ਨੂੰ ਤਿਆਰ ਕਰਨਾ, ਉਹ ਕਿਸੇ ਨੇ ਗੁਆਂਢੀ ਨੇ ਨਹੀਂ ਕਰਨਾ। ਬੇਸ਼ੱਕ ਤੁਸੀਂ ਪੈਸੇ ਵੀ ਦਿਓ, ਤੁਹਾਡੇ ਹੁੰਦਿਆਂ ਬੱਚੇ ਨਾਲ ਬੜਾ ਪਿਆਰ ਕਰਨਗੇ, ਪਿੱਛੋਂ ਕਿਸੇ ਨੇ ਨਹੀਂ ਕਰਨਾ। ਬੱਚਾ ਭਾਵੇਂ ਰੋਂਦਾ ਕਲਪਦਾ, ਉਹਨਾਂ ਨੂੰ ਕੀ ਹੈ, ਜੋ ਮਾਂ ਨੂੰ ਫਿਕਰ ਹੁੰਦਾ। ਅਤੇ ਲੇਕਿਨ ਮਾਵਾਂ ਇੱਥੇ ਪੈਸੇ ਕਮਾਉਣ 'ਚ ਲੱਗੀਆਂ ਜੇ। ਕੋਈ ਕਰਮਾਂ ਵਾਲਾ ਘਰ ਹੀ ਹੋਏਗਾ ਜਿਹੜੇ ਮੀਆਂ ਬੀਵੀ ਇਕੱਠੇ ਬਹਿ ਕੇ ਰੋਟੀ ਖਾਂਦੇ ਵੇ, ਉਹ ਵੀ ਜੇ ਮੌਕਾ ਮਿਲ ਜੇ ਕਿਤੇ ਸ਼ਨੀ ਇਤਵਾਰ। ਅੱਗੇ ਪਿੱਛੇ ਜਦੋਂ ਜਨਾਨੀ ਨੇ ਘਰ ਆਉਣਾ, ਆਦਮੀ ਕੰਮ 'ਤੇ ਜਾ ਰਿਹਾ, ਅਤੇ ਜਦੋਂ ਆਦਮੀ ਨੇ ਕੰਮ ਤੋਂ ਆਉਣਾ ਤਾਂ ਜਨਾਨੀ ਸਵੇਰੇ ਕੰਮ 'ਤੇ ਜਾ ਰਹੀ ਹੈ। ਇਹ ਹਾਲ ਹੈਗਾ ਜੀ ਤਕਰੀਬਨ ਯੂਰਪ ਵਿੱਚ। ਕੁਝ ਲੋਕ ਜਿਹੜੇ ਬਿਜ਼ਨਸਮੈਨ ਨੇ, ਜਿਹੜੇ ਚੰਗੇ ਵੇ, ਸਮਝਦਾਰ ਏ, ਉਹ ਸਭ ਤੋਂ ਪਹਿਲਾਂ ਆਪਣੀ ਫੈਮਿਲੀ ਦਾ ਖਿਆਲ ਰੱਖਦੇ ਵੇ, ਫਿਰ ਦੇਖਦੇ ਵੇ, ਕਹਿੰਦੇ ਚਲੋ ਕੋਈ ਨਹੀਂ, ਕਮਾਈ ਘੱਟ ਵੀ ਕਰ ਲਈ ਅਤੇ ਬੱਚੇ ਚੰਗੇ ਪਲ ਜਾਣਗੇ। ਉਹ ਕਿਸ ਕੰਮ ਪੈਸੇ ਜੇ ਤੁਹਾਡੇ ਬੱਚੇ ਰੁਲ ਗਏ ਅਤੇ ਬਾਹਰ ਆ ਗਏ। ਇਸ ਕਰਕੇ ਦੋਸਤੋ, ਲਾਲਚ ਛੱਡੋ, ਜ਼ਿੰਦਗੀ ਦਾ ਖਿਆਲ ਰੱਖੋ, ਬਾਰ ਬਾਰ ਨਹੀਂ ਮਿਲਦੀ। Thank you.